ਸੋ ਸਾਥੀ, ਇੱਕ ਵਾਰ ਜਿਹੜਾ ਕਮੈਂਟ ਕਰਕੇ ਦੱਸ ਦਿਓ ਕਿ ਜਿਹੜਾ ਲਾਈਵ ਹੈ ਉਹ ਸਹੀ ਚੱਲ ਰਿਹਾ ਹੈ, ਜਿਹੜੀ ਆਵਾਜ਼ ਹੈ ਉਹ ਤੁਹਾਡੇ ਤੱਕ ਜਿਹੜੀ ਹੈ ਸਹੀ ਪਹੁੰਚ ਰਹੀ ਹੈ। ਸਾਰੇ ਸਾਥੀ ਪਲੀਜ਼ ਇੱਕ ਵਾਰ ਜਿਹੜਾ ਕਮੈਂਟ ਕਰਕੇ ਦੱਸ ਦੇਣ। ਸੋ ਬੇਰੁਜ਼ਗਾਰ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਸੀ ਕਿ ਅੱਜ ਜਿਹੜੀ ਇੱਕ ਰਮਨਦੀਪ ਸਿੰਘ ਵਾਲੀ ਜਿਹੜੀ ਰਿਟ ਸੀਗੀ, ਰਿਟ ਪਟੀਸ਼ਨ ਸੀਗੀ, ਫਾਈਲ ਕਰੀ ਹੋਈ ਸੀਗੀ, ਜਿਸ ਦੇ ਵਿੱਚ ETT 5994 ਦੇ ਵਿਚਲਾ ਜਿਹੜਾ 2994 ਬੈਕਲੌਗ ਹੈ, ਉਹਨਾਂ ਪੋਸਟਾਂ ਨੂੰ ਡੀ ਰਿਜ਼ਰਵ ਕਰਕੇ ਤੇ ਜਿਹੜੀ ਭਰਤੀ ਦੀ ਅਗਲੀ ਪ੍ਰਕਿਰਿਆ ਹੈ, ਉਸ ਨੂੰ ਜਿਹੜਾ ਸ਼ੁਰੂ ਕੀਤਾ ਜਾਵੇ ਡਿਪਾਰਟਮੈਂਟ ਦੇ ਵੱਲੋਂ। ਉਸ ਦੇ ਸੰਬੰਧਿਤ ਜਿਹੜੀ ਇੱਕ ਰਿਟ ਜਿਹੜੀ ਫਾਈਲ ਕਰੀ ਹੋਈ ਸੀਗੀ ਮਾਣਯੋਗ ਪੰਜਾਬ ਐਂਡ ਹਰਿਆਣਾ HIGH court ਦੇ ਵਿੱਚ, ਉਸ ਦੀ ਅੱਜ ਜਿਹੜੀ ਹੀਅਰਿੰਗ ਸੀਗੀ। ਸੋ ਤੁਸੀਂ ਸਾਥੀਓ ਦੇਖ ਹੀ ਲਿਆ ਹੋਣਾ ਹੈ ਕਿ ਜਿਹੜਾ ਉਸ ਦੇ ਵਿੱਚ ਅੱਜ ਉਸ ਕੇਸ ਦੇ ਉੱਪਰ ਜਿਹੜਾ ਡਿਸਪੋਜ਼ ਆਫ ਜਿਹੜਾ ਲਿਖਿਆ ਹੋਇਆ ਹੈ, ਤੁਸੀਂ ਗਰੁੱਪਾਂ ਦੇ ਵਿੱਚ ਜਾਂ ਕਈ ਸਾਥੀਆਂ ਨੇ ਜਿਹੜਾ ਦੇਖ ਲਿਆ ਹੋਣਾ ਹੈ। ਸੋ ਉਸ ਦੇ ਬਾਰੇ ਸਾਥੀਓ ਗੱਲਬਾਤ ਕਰਦੇ ਹਾਂ ਤਾਂ ਅੱਜ ਜਿਹੜੀ HIGH court ਦੇ ਵਿੱਚ ਆਪਣੀ ਰਿਟ ਤੇ ਜਿਹੜੀ ਹੀਅਰਿੰਗ ਹੋਈ, ਜਿਸ ਦੇ ਵਿੱਚ ਆਪਣੇ ਵਕੀਲ ਦੇ ਵੱਲੋਂ ਮਾਣਯੋਗ ਜੱਜ ਸਾਹਿਬ ਅੱਗੇ ਇਹ ਗੱਲ ਰੱਖੀ ਗਈ ਕਿ ਜਿਹੜਾ 2994 ਬੈਕਲੌਗ ਹੈ, ਇਹਨਾਂ ਪੋਸਟਾਂ ਨੂੰ ਬਣਦੇ ਰੂਲ ਦੇ ਮੁਤਾਬਕ ਜਿਹੜੇ ਪੰਜਾਬ ਸਰਕਾਰ ਦੇ ਗਜ਼ਟ ਦੇ ਵਿੱਚ ਜੋ ਵੀ ਰੂਲ ਨੇ, ਉਹਨਾਂ ਦੇ ਮੁਤਾਬਕ ਜਿਹੜਾ ਇਹਨਾਂ ਪੋਸਟਾਂ ਨੂੰ ਡੀ ਰਿਜ਼ਰਵ ਕਰਕੇ ਜਿਹੜੀ ਭਰਤੀ ਦੀ ਅਗਲੀ ਪ੍ਰਕਿਰਿਆ ਹੈ, ਉਹਨੂੰ ਜਿਹੜਾ ਪੂਰਾ ਕੀਤਾ ਜਾਵੇ, ਤਾਂ ਜੋ ਜਿੰਨੇ ਵੀ ਸਾਥੀ ਹਾਲੇ ਬੇਰੁਜ਼ਗਾਰ ਘਰਾਂ ਦੇ ਵਿੱਚ ਜਿਹੜੇ ਬੈਠੇ ਨੇ, ਚਾਰ ਚਾਰ ਪੇਪਰ ਦੇ ਕੇ ਜਿਹੜੇ ਪਾਸ ਕਰਕੇ ਬੈਠੇ ਨੇ, ਉਹ ਜਲਦ ਤੋਂ ਜਲਦ ਜਿਹੜਾ ਸਕੂਲਾਂ ਦੇ ਵਿੱਚ ਜਾ ਸਕਣ। ਸੋ ਉਸ ਤੇ ਜਿਹੜਾ ਜੱਜ ਸਾਹਿਬ ਵੱਲੋਂ ਇੱਕ ਵਧੀਆ ਤਰੀਕੇ ਦੇ ਨਾਲ ਜਿਹੜੀ ਆਪਣੇ ਅੱਗੇ ਜਿਹੜੇ ਆਪਣੇ ਵਕੀਲ ਦੇ ਜਿਹੜੇ ਗੱਲਬਾਤ ਉਹ ਸੁਣੀ ਤੇ ਆਪਣੇ ਜਿਹੜੇ ਵਿਊ ਦਿੱਤੇ ਸੀਗੇ ਜੱਜ ਸਾਹਿਬ ਨੇ ਕਿ ਅਸੀਂ ਡਿਪਾਰਟਮੈਂਟ ਦੇ ਵਕੀਲਾਂ ਨੂੰ ਜਿਹੜਾ ਇਹ ਸਵਾਲ ਪੁੱਛੇ ਗਏ ਕਿ ਜਿਹੜੀ ਤੁਸੀਂ ਇਸ ਭਰਤੀ ਦੀ ਜਿਹੜੀ ਅਗਲੀ ਪ੍ਰਕਿਰਿਆ ਹੈ ਉਹ ਕਿਉਂ ਨਹੀਂ ਕਰ ਰਹੇ ਤੇ ਉਸ ਨੂੰ ਜਿਹੜਾ ਤੁਸੀਂ ਕਦੋਂ ਤੱਕ ਪੂਰਾ ਕਰੋਗੇ। ਸੋ ਅੱਜ ਫਾਈਨਲ ਜਿਹੜੇ ਕਈ ਸਾਥੀ ਇਹ ਵੀ ਕਹਿੰਦੇ ਸੀਗੇ ਕਿ ਫਾਈਨਲ ਆਰਡਰ ਕਰਵਾਏ ਜਾਣ, ਜਿਹੜਾ ਭਰਤੀ ਦੇ ਉੱਪਰ ਜਿਹੜਾ ਇੱਕ ਤਰ੍ਹਾਂ ਦਾ ਜਿਹੜਾ ਟਾਈਮ ਹੈ ਉਹ ਟਾਈਮ ਜਿਹੜਾ ਬੌਂਡ ਕਰਵਾਇਆ ਜਾਏ। ਸੋ ਅੱਜ ਜਿਹੜਾ ਕੋਰਟ ਦੇ ਵਿੱਚ ਉਹ ਸਭ ਕੁਝ ਹੋਇਆ ਤੇ ਜਿਹੜੇ ਰਿਟਨ ਦੇ ਵਿੱਚ ਆਰਡਰ ਨੇ, ਅਸੀਂ ਉਸ ਆਰਡਰ ਦੀ ਵੇਟ ਕਰਾਂਗੇ। ਕੱਲ੍ਹ ਤੱਕ ਜਿਹੜੇ ਆਰਡਰ ਨੇ ਉਹ ਫਾਈਨਲ ਆਰਡਰ ਵੀ ਜਿਹੜੇ ਆ ਜਾਣਗੇ। ਉਸ ਤੋਂ ਬਾਅਦ ਹੈ ਜਿਹੜਾ ਸਾਰੇ ਸਾਥੀਆਂ ਨੂੰ ਜਿਹੜਾ ਪਤਾ ਚੱਲ ਜਾਏਗਾ, ਕਿਉਂਕਿ ਅੱਜ ਕੋਰਟ ਦੇ ਵਿੱਚ ਟਾਈਮ ਬੌਂਡ ਦਾ ਜੱਜ ਸਾਹਿਬ ਦੇ ਵੱਲੋਂ ਇਹ ਗੱਲਬਾਤ ਜਿਹੜੀ ਹੈ ਉਹ ਵਕੀਲਾਂ ਨੂੰ ਜਿਹੜੀ ਕਹੀ ਗਈ। ਸੋ ਇਸ ਤੋਂ ਬਾਅਦ ਜਿਹੜੇ ਸਾਥੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਫਾਰਮ ਫਿਲ ਕਰਵਾਏ ਸੀਗੇ, ਉਹਨਾਂ ਸਾਥੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਜਿਹੜੇ ਫਾਰਮ ਨੇ ਜਿਹੜੇ ਉਹ ਇੱਕ ਗਿਣਤੀ ਦੇ ਵਿੱਚ, ਇੱਕ ਵੱਡੀ ਗਿਣਤੀ ਦੇ ਵਿੱਚ ਤੁਸੀਂ ਨੇ, ਵੱਡੀ ਚਲੋ ਅਸੀਂ ਨਹੀਂ ਕਹਾਂਗੇ।
ਗਿਣਤੀ ਦੇ ਵਿੱਚ ਜਿਹੜੇ ਅਸੀਂ ਵੱਡੀ ਗਿਣਤੀ ਦੇ ਵਿੱਚ ਕਿਹਾ ਸੀ ਕਿ ਜਮ੍ਹਾਂ ਕਰਵਾਓ, ਤਾਂ ਜੋ ਆਪਾਂ ਕੋਰਟ ਦੇ ਵਿੱਚ ਆਪਣਾ ਉਹ ਵੀ ਪੱਖ ਰੱਖ ਸਕੀਏ, ਤਾਂ ਜੋ ਇਸ ਸਰਕਾਰ ਤੋਂ ਜਿਹੜੀਆਂ ਆਪਣੀਆਂ ਬੈਕਲੌਗ ਦੀਆਂ ਪੋਸਟਾਂ ਨੇ, ਉਸ ਨੂੰ ਡੀ ਰਿਜ਼ਰਵ ਕਰਵਾ ਕੇ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੀ ਭਰਤੀ ਰਹਿੰਦੀ ਹੈ, ਪੂਰਾ ਕਰਵਾ ਸਕੀਏ। ਸੋ ਉਹਨਾਂ ਸਾਥੀਆਂ ਦਾ ਵੀ ਅਸੀਂ ਧੰਨਵਾਦ ਕਰਾਂਗੇ। ਅੱਜ ਉਹਨਾਂ ਦੇ ਸਦਕਾ ਜਿਹੜਾ ਆਪਾਂ ਨੂੰ ਉਹ ਦੇਖਣ ਨੂੰ ਮਿਲੀ। ਸੋ ਕੱਲ੍ਹ ਤੱਕ ਅਸੀਂ ਜਿਹੜੀ ਫਾਈਨਲ ਆਰਡਰ ਦੀ ਵੇਟ ਕਰਾਂਗੇ ਤੇ ਅੱਗੇ ਜਿਹੜੀ ਗੱਲਬਾਤ ਆ ਜਿਹੜੀ ਆਪਾਂ ਉਹ ਦੱਸਾਂਗੇ। ਸੋ ਇਸ ਤੋਂ ਬਾਅਦ ਜਿਹੜੀ ਅਗਲੀ ਗੱਲਬਾਤ ਸਾਥੀ ਜਿਹੜੇ ਬਲਵਿੰਦਰ ਜੀ ਤੁਹਾਡੇ ਨਾਲ ਕਰਨਗੇ।
ETT 5994 ਦੇ ਬੇਰੁਜ਼ਗਾਰ ਅਧਿਆਪਕ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਬਾਕੀ ਜੋ ਵੀ ਅੱਜ ਦੀ ਗੱਲਬਾਤ ਸੀਗੀ, ਸਾਥੀ ਮਨਦੀਪ ਕੁਮਾਰ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪਹਿਲਾਂ ਤਾਂ ਇਹ ਕਿ ਜਿੰਨੇ ਵੀ ਸਾਥੀ ਇਸ ਵਕਤ ਭੈਣਾਂ ਤੇ ਭਰਾ ਧਰਨੇ ਦੇ ਉੱਪਰ ਮੋਹਾਲੀ ਪੱਕਾ ਮੋਰਚਾ, ਮੋਹਾਲੀ ਵਿਖੇ DPI ਦਫ਼ਤਰ ਦੇ ਬਾਹਰ ਜਿਹੜਾ ਅੱਜ 74ਵਾਂ ਦਿਨ ਆ, 74 ਡੇਜ਼ ਆਪਣੇ ਧਰਨੇ ਨੂੰ ਲੱਗੇ ਨੂੰ ਜਿਹੜਾ ਹੋ ਗਏ ਨੇ, ਪੱਕਾ ਮੋਰਚਾ ਲੱਗਿਆ ਹੋਇਆ। ਇੱਥੇ ਭੈਣਾਂ ਵੀ ਬੈਠੀਆਂ ਨੇ, ਭਰਾ ਵੀ ਬੈਠੇ ਨੇ। ਲਗਾਤਾਰ ਜਿਹੜੀ ਉਸੇ ਤਰੀਕੇ ਦੇ ਨਾਲ ਗਿਣਤੀ ਆ, ਤੁਹਾਨੂੰ ਪਤਾ ਕਿ ਗਿਣਤੀ ਤਾਂ ਘਟਦੀ ਜਾ ਰਹੀ ਆ। ਮੈਂ ਸਾਥੀ ਨੂੰ ਕਹੂੰਗਾ ਕਿ ਇੱਕ ਵਾਰੀ ਕੈਮਰੇ ਦੇ ਵਿੱਚ ਵੀ, ਵੈਸੇ ਤਾਂ ਆ ਰਹੇ ਹੋਣੇ, ਸਾਰੇ ਸਾਥੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਦਿਖਾਇਆ ਜਾਵੇ। ਸਾਥੀਓ, ਮਾਨਯੋਗ HIGH court ਦੇ ਵਿੱਚ ਅੱਜ ਜੋ ਵੀ ਹੋਇਆ, ਉਹਦੇ ਬਾਰੇ ਬਹੁਤ ਸਾਰੇ ਸਾਥੀ ਕੋਈ ਮਤਲਬ ਕਿਸੇ ਤਰੀਕੇ ਦੇ ਨਾਲ ਕਹਿ ਰਿਹਾ ਕਿ ਆਪਣਾ, ਆਪਾਂ ਕਹਿੰਦੇ ਚੰਗੀ ਗੱਲ ਹੋਈ ਆ ਕਿ ਇਹ ਗੱਲ ਚੰਗੀ ਹੋਈ ਆ ਸਾਥੀਓ ਕਿ ਮਾਨਯੋਗ ਜੱਜ ਸਾਹਿਬ ਨੇ ਇਹਨਾਂ ਨੂੰ ਇੱਕ ਸਮਾਂ ਦਿੱਤਾ ਕਿ ਤੁਸੀਂ ਇੰਨੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਭਰਤੀ ਆ ਉਹਨੂੰ ਮੁਕੰਮਲ ਕਰੋ ਜਾਂ ਪੂਰੀ ਕਰੋ, ਇਸ ਭਰਤੀ ਨੂੰ ਪੂਰੀ ਕਰੋ। ਪਰ ਉਹ ਪੂਰੀ ਕਰਵਾਉਣ ਦੇ ਲਈ ਸਾਥੀਓ, ਤੁਹਾਨੂੰ ਵੀ ਪਤਾ ਡਿਪਾਰਟਮੈਂਟ ਨੂੰ ਪਹਿਲਾਂ ਵੀ 6 ਮਹੀਨਿਆਂ ਦਾ ਟਾਈਮ ਬਾਉਂਡ ਕਰਿਆ ਗਿਆ ਸੀਗਾ, ਪਰ ਡਿਪਾਰਟਮੈਂਟ ਨੇ ਭਰਤੀ ਅਜੇ ਤੱਕ 5994 ਪੂਰੀ ਨਹੀਂ ਕੀਤੀ। ਇਸ ਕਰਕੇ ਸਾਥੀਓ, ਤੁਹਾਨੂੰ HIGH court ਦੇ ਵਿੱਚ, ਮਾਨਯੋਗ HIGH court ਦੇ ਵਿੱਚ ਉਹ ਭਾਵੇਂ ਜੱਜ ਸਾਹਿਬ ਨੇ ਗੱਲ ਕਹੀ ਆ, ਪਰ ਤੁਹਾਨੂੰ ਜਿਹੜਾ ਕੰਮ ਕਰਵਾਉਣ ਦੇ ਲਈ ਗਿਣਤੀ ਦੇ ਵਿੱਚ ਵਾਧਾ ਜਿਹੜਾ ਕਰਨਾ ਪੈਣਾ ਹੀ ਪੈਣਾ। ਤੇ ਨਾਲ ਸਾਥੀ ਨੇ ਇਹ ਵੀ ਗੱਲ ਕੀਤੀ ਕਿ ਜਿਹੜੀ ਫਾਰਮਾਂ ਦੀ ਗੱਲ ਆ, ਉਹ ਵੀ ਆਪਾਂ ਨੇ ਕੁਝ ਸਮਾਂ ਪਹਿਲਾਂ ਜਿਹੜਾ ਆਪਾਂ ਸਾਰੇ ਸਾਥੀਆਂ ਨੂੰ ਇਹ ਅਪੀਲ ਕੀਤੀ ਸੀ ਕਿ ਤੁਸੀਂ ਜਿਹੜੀ ਆਪਣੀ ਆਪਾਂ ਲੀਗਲੀ ਤਰੀਕੇ ਦੇ ਨਾਲ ਫਿਜ਼ੀਕਲੀ ਇਹ ਭਾਵੇਂ ਸਾਈਨ ਕਰਾ ਕੇ ਜਾਂ ਲਿਸਟ ਇੱਕ ਤਿਆਰ ਕਰਕੇ ਕਿ ਆਪਣੇ ਇੰਨੇ ਸਾਥੀ ਜਿਹੜੇ ਬੈਕਲੌਗ ਦੇ ਵਿੱਚ ਜਿਨ੍ਹਾਂ ਦੀ ਸਕਰੂਟਨੀ ਹੋਈ ਹੋਈ ਆ, ਉਹਨਾਂ ਦਾ ਨੰਬਰ ਆ ਰਿਹਾ, ਪਰ ਉਹ ਅਜੇ ਤੱਕ ਜੁਆਇਨ ਨਹੀਂ ਕਰ ਚੁੱਕੇ। ਤਾਂ ਉਹ ਇੱਕ ਆਪਾਂ ਨੇ ਡਾਟਾ ਤਿਆਰ ਕਰਕੇ, ਐਕਸਲ ਫਾਈਲ ਜਿਹੀ ਤਿਆਰ ਕਰਕੇ ਉਹ ਆਪਾਂ ਡਾਟਾ ਤਿਆਰ ਕੀਤਾ ਸੀਗਾ। ਉਹਨਾਂ ਸਾਥੀਆਂ ਦਾ ਵੀ ਆਪਾਂ ਜਿੰਨੇ ਵੀ ਚਲੋ ਸਾਥੀ ਪਹੁੰਚੇ, ਚੰਗੀ ਗੱਲ, ਆਪਣੀ ਭਰਤੀ ਨੂੰ ਲੈ ਕੇ ਸੀਰੀਅਸ ਨੇ ਸਾਰੇ, ਤਾਂ ਉਹ ਵੀ ਚਲੋ ਆਪਾਂ ਨੂੰ ਕਿਤੇ ਨਾ ਕਿਤੇ ਜਿਹੜੀ ਚੀਜ਼ ਆ ਉਹ ਦੇਖਣ ਨੂੰ ਮਿਲੀ ਆ। ਤਾਂ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਆ ਜਿਹੜਾ ਉਹ ਵੀ ਰੱਖਿਆ ਹੋਇਆ। ਵੈਸੇ ਤਾਂ ਪੱਕਾ ਮੋਰਚਾ ਬਹੁਤ ਸਾਰੇ ਸਾਥੀ ਨਾ, ਥੋੜ੍ਹਾ ਨੇੜੇ ਕਰ ਲਓ ਫੋਨ, ਉੱਚੀ ਬੋਲਣਾ।
ਸੁਣੋ, ਸੁਣੋ।
ਬਹੁਤ ਸਾਰੇ ਸਾਥੀ, ਕੀ ਹੋਇਆ?
ਤੂੰ ਚੱਲ, ਚੱਲ।
ਬਹੁਤ ਸਾਰੇ ਸਾਥੀ ਇਹ ਗੱਲ ਕਰਦੇ ਆ ਕਿ ਜਿਹੜਾ ਵੱਡਾ ਐਕਸ਼ਨ ਆ ਲਗਾਇਆ ਜਾਵੇ, ਵੱਡਾ ਐਕਸ਼ਨ ਆ ਜਿਹੜਾ ਉਹ ਲਗਾਇਆ ਜਾਵੇ। ਤੁਸੀਂ ਇੱਧਰ ਆ ਜਾਓ ਵੀਰੇ। ਜਿਹੜਾ ਵੱਡਾ ਐਕਸ਼ਨ ਆ ਉਹ ਲਗਾਇਆ ਜਾਵੇ। ਸਾਥੀਓ, ਤੁਸੀਂ ਨਾ ਇੱਕ ਗੱਲ ਨੂੰ, ਇਹ ਚੀਜ਼ ਨੂੰ ਸਮਝੋ ਤੇ ਜਿਹੜਾ ਆਪਾਂ ਇੱਥੇ ਮੋਹਾਲੀ ਆਪਣਾ ਧਰਨਾ ਲੱਗਿਆ ਹੋਇਆ DPI ਦਫ਼ਤਰ ਦੇ ਬਾਹਰ, ਇਹ ਵੱਡਾ ਐਕਸ਼ਨ ਹੀ ਆ। ਆਪਾਂ ਕਿਸੇ ਦੇ ਇੱਕ ਸਰਕਾਰੀ ਬਿਲਡਿੰਗ ਦੇ ਅੱਗੇ ਆ ਕੇ, ਸਰਕਾਰੀ ਦਫ਼ਤਰ ਦੇ ਅੱਗੇ ਆ ਕੇ ਬਹਿਨੇ ਆ, ਇੱਥੇ ਨਾਅਰੇਬਾਜ਼ੀ ਕਰਦੇ ਆ। ਆਪਾਂ ਹਫ਼ਤੇ ਬਾਅਦ, 10 ਦਿਨਾਂ ਦੇ ਬਾਅਦ ਦਰਵਾਜ਼ਾ ਵੀ ਉਹਦਾ ਬੰਦ ਕਰਦੇ ਆ। ਇੱਕ ਦਰਵਾਜ਼ਾ ਤਾਂ ਆਪਾਂ ਪੂਰਨ ਰੂਪ ਦੇ ਵਿੱਚ ਬੰਦ ਹੀ ਕੀਤਾ ਹੋਇਆ ਤੇ ਜਿਹੜਾ ਦੂਸਰਾ ਦਰਵਾਜ਼ਾ ਉਹ ਵੀ ਆਪਾਂ ਜਦੋਂ ਆਪਣਾ ਮਤਲਬ ਇਕੱਠ ਰੱਖਿਆ ਜਾਂਦਾ, ਇਕੱਠ ਪਿਛਲੇ ਦਿਨਾਂ ਦੇ ਵਿੱਚ ਰੱਖਿਆ, ਸਿਰਫ 37 ਬੰਦੇ, 35 ਬੰਦੇ ਪਹੁੰਚੇ ਤੇ ਗਰੁੱਪਾਂ ਦੇ ਵਿੱਚ ਬਹੁਤ ਸਾਰੇ ਅਪੀਲਾਂ ਕਰਦੇ ਆ, ਕੋਈ ਮੈਸੇਜ ਪਾਉਂਦਾ ਕਿ ਆਪਾਂ ਪੱਕਾ ਆਪਣਾ ਵੱਡਾ ਐਕਸ਼ਨ ਰੱਖੋ, ਵੱਡਾ ਐਕਸ਼ਨ ਰੱਖੋ, ਇਕੱਠ ਰੱਖੋ, ਆਪਾਂ ਇਹ ਐਕਸ਼ਨ ਲਾਵਾਂਗੇ। ਪਹੁੰਚਦਾ ਕੋਈ ਹੈ ਨਹੀਂ, ਪਹੁੰਚਦੇ ਆ 35 37 ਬੰਦੇ। ਜਦੋਂ 35 37 ਬੰਦੇ ਪਹੁੰਚਦੇ ਆ ਤੇ ਉਹਦੇ ਵਿੱਚ ਤੁਹਾਨੂੰ ਵੀ ਪਤਾ ਕਿ ਆਪਾਂ ਕਿਸ ਤਰੀਕੇ ਦੇ ਨਾਲ ਕੋਈ ਵੱਡਾ ਐਕਸ਼ਨ ਕਰਾਂਗੇ ਜਾਂ ਦਰਵਾਜ਼ਾ ਬੰਦ ਕਰਾਂਗੇ, ਕਿਉਂਕਿ ਉਸ ਤੋਂ ਆਪਣੀ ਦੁੱਗਣੀ ਗਿਣਤੀ ਦੇ ਵਿੱਚ ਤਾਂ ਪ੍ਰਸ਼ਾਸਨ ਹੁੰਦਾ। ਇਸ ਕਰਕੇ ਸਾਰੇ ਸਾਥੀਆਂ ਨੂੰ ਇਹ ਹੱਥ ਬੰਨ੍ਹ ਕੇ ਇਹ ਅਪੀਲ ਆ ਕਿ ਤੁਸੀਂ ਆਪਣੀ ਭਰਤੀ ਨੂੰ ਲੈ ਕੇ ਬਈ ਸੀਰੀਅਸ ਹੋਵੋ। ਜਥੇਬੰਦੀ ਕੰਮ ਕਰ ਰਹੀ ਆ, ਜਿੱਥੇ ਜਿੱਥੇ ਜਥੇਬੰਦੀ ਦੀ ਕੋਈ ਵੀ, ਹਾਂ ਦੇਖੋ, ਇਹ ਗੱਲ ਠੀਕ ਆ ਕਿ ਜਦੋਂ ਵੀ ਕੋਈ ਵੀ ਬੰਦਾ ਜਾਂ ਕੋਈ ਵੀ ਜਥੇਬੰਦੀ ਆ, ਜੇ ਉਹ ਕਿਸੇ ਕੰਮ ਨੂੰ ਲੈ ਕੇ ਸੀਰੀਅਸ ਨਹੀਂ ਹੈਗੀ, ਤੁਸੀਂ ਉਹਨਾਂ ਦਾ ਮਤਲਬ ਬਾਂਹ ਫੜ ਕੇ ਉਹਨਾਂ ਨੂੰ ਕਹਿ ਸਕਦੇ ਹੋ ਜਾਂ ਕੋਈ ਵੀ ਕਿਸੇ ਵੀ ਕੰਮ 'ਚ ਟੀਕਾ ਟਿੱਪਣੀ ਕਰ ਸਕਦੇ ਹੋ, ਉਹ ਰਾਈਟ ਆ ਸਭ ਦਾ, ਕਿਉਂਕਿ ਤੁਸੀਂ ਅੱਗੇ ਲਾਇਆ ਹੋਇਆ ਜਥੇਬੰਦੀ ਨੂੰ। ਪਰ ਜਦੋਂ ਤੁਸੀਂ ਅਲੱਗ ਤਰੀਕੇ ਦੇ ਨਾਲ ਇਸ ਤਰੀਕੇ ਦੀਆਂ ਗੱਲਾਂ ਲੱਗ ਜਾਂਦੇ ਕਰਨ, ਵੱਡਾ ਐਕਸ਼ਨ ਤਾਂ ਕੋਈ ਕਰ ਨਹੀਂ ਰਹੇ, ਜਾਂ ਹਰੇਕ ਜਦੋਂ ਕੋਈ ਬੰਦੇ ਅੱਗੇ ਲੱਗੇ ਹੋਏ ਆ, ਕਮੇਟੀ ਅੱਗੇ ਲੱਗੀ ਹੋਈ ਆ, ਤਾਂ ਉਹਨਾਂ ਨੇ ਸਾਰਾ ਕੁਝ ਦੇਖ ਕੇ, ਸਾਰੀ ਹਰ ਇੱਕ ਗੱਲ ਦੀ ਜਿਹੜਾ ਸਿੱਟਾ ਕੱਢ ਕੇ ਫੇਰ ਕਿਸੇ ਮੁਕਾਮ ਤੇ ਪਹੁੰਚਣਾ ਤੇ ਫਿਰ ਉਹ ਫੈਸਲਾ ਲੈਣਾ ਹਰ ਇੱਕ ਮਸਲੇ ਦਾ, ਹਰ ਇੱਕ ਜਿਹੜੀ ਕੋਈ ਵੀ ਆਪਾਂ ਰਣਨੀਤੀ ਤਿਆਰ ਕਰਦੇ ਆ, ਫਿਰ ਉਹਦਾ ਫੈਸਲਾ ਲੈਣਾ। ਸਾਰੇ ਕਿਸੇ ਇੱਕ ਬੰਦੇ ਦਾ ਤਾਂ ਕੰਮ ਹੈ ਨਹੀਂ। ਤਾਂ ਇਸ ਕਰਕੇ ਸਾਰੇ ਸਾਥੀ ਇਸ ਚੀਜ਼ ਤੇ ਤਿਆਰੀ ਕਰਕੇ ਫਿਰ ਉਸ ਚੀਜ਼ ਦਾ ਐਲਾਨ ਕਰਦੇ ਆ। ਇਸ ਕਰਕੇ ਤੁਸੀਂ ਬਈ ਸਾਰੇ ਜਣੇ ਸਾਥ ਦੇਵੋ। ਇੱਕ ਗੱਲ ਤਾਂ ਪੱਕੀ ਆ, ਅਸੀਂ ਆਪਣੇ ਜਿੰਨੇ ਵੀ ਸਾਥੀ ਨੇ, ਆਪਾਂ ਬੈਕਲੌਗ ਲਈ ਲੱਗੇ ਹੋਏ ਆ, ਠੀਕ ਆ। ਜਿਹੜੇ ਸਾਥੀ ਇਹ ਬੈਕਲੌਗ ਲਈ ਲੱਗੇ ਹੋਏ ਨੇ, ਜੇ ਤੁਸੀਂ ਅਲੱਗ-ਅਲੱਗ ਭੱਜੋਗੇ ਤੇ ਫਿਰ ਤੁਸੀਂ ਜਿਹੜੇ ਪੁਰਾਣੇ ਸਾਥੀ ਨੇ ਜਿਹੜੇ ਲੱਗੇ ਨੇ, ਤੇ ਉਦੋਂ ਤੁਸੀਂ ਉਹਨਾਂ ਨੂੰ ਮਾੜੇ ਕਹਿੰਦੇ ਸੀਗੇ ਵੀ ਉਹ ਬੰਦੇ ਲੱਗ ਚੁੱਕੇ ਨੇ, ਸਾਡਾ ਨਾਮ ਨਹੀਂ ਪਵਾਇਆ, ਅਸੀਂ ਧਰਨੇ 'ਚ ਤਾਂ ਸਾਥ ਦਿੱਤਾ, ਤੇ ਅੱਜ ਆਪਾਂ ਕਿਸ ਜਗ੍ਹਾ ਤੇ ਖੜ੍ਹੇ ਆ। ਇਸ ਕਰਕੇ ਤੁਸੀਂ ਬਈ ਸਾਰੇ ਜਿੰਨੇ ਵੀ ਸਮੂਹ ਕੇਡਰ ਆ, ਤੁਸੀਂ ਆਪਣੇ ਆਪਣੇ ਮਤਲਬ ਮਨਾਂ 'ਚ ਇਹ ਝਾਤ ਮਾਰੋ ਵੀ ਹੁਣ ਅੱਜ ਆਪਾਂ ਕਿੱਥੇ ਸਟੈਂਡ ਕਰ ਰਹੇ ਹਾਂ ਤੇ ਅੱਜ ਆਪਾਂ ਕਿੱਥੇ ਖੜ੍ਹੇ ਹਾਂ। ਆਪਾਂ ਵੀ ਤਾਂ ਅੱਜ ਉਸੇ ਲਾਈਨ ਤੇ ਚੱਲ ਰਹੇ ਹਾਂ, ਅਲੱਗ-ਅਲੱਗ ਵਾਲਾ ਹੋ ਗਿਆ ਜਾਂ ਜਿਵੇਂ ਕਿਸ ਤਰੀਕੇ ਦੇ ਨਾਲ ਜਥੇਬੰਦੀ ਦੇ ਵਿੱਚ ਗਲਤੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਤੁਸੀਂ ਉਹਨਾਂ ਦੇ ਵਿੱਚ ਸੁਧਾਰ ਕਰਨ ਲਈ ਤੁਸੀਂ ਗੱਲ ਕਰਕੇ ਕਰਨੀ ਚਾਹੀਦੀ, ਭਾਈ ਤੁਸੀਂ ਇੱਥੇ ਗਲਤ ਹੋ।
ਇੱਕ ਆਪਣੇ ਕੇਡਰ ਨੇ, ਉਹ ਕਈ ਵਾਰੀ ਜਿਵੇਂ ਮਤਲਬ ਕੋਈ ਗੱਲਬਾਤ ਹੁੰਦੀ ਆ ਕੋਰਟ ਕੇਸ ਵਾਲੇ ਮਸਲੇ ਤੇ, ਕਿਉਂਕਿ ਉਹਨਾਂ ਨੂੰ ਮੈਂ ਨਹੀਂ ਦੇਖਦਾ, ਸਾਥੀ ਨੇ ਜਾਂ ਦੀਪਕ ਨੇ ਜਾਂ ਆਪਣਾ ਬਾਵਾ ਹੋ ਗਿਆ ਜਾਂ ਸੁਰਿੰਦਰ ਨੇ, ਉਹ ਦੇਖਦੇ ਆ ਇਹਨਾਂ ਨੂੰ, ਅਜੀਤ ਵੀ ਆ ਨਾਲ ਇਹਨਾਂ ਦੇ, ਤਾਂ ਇਹ ਦੇਖਦੇ ਆ ਤੇ ਇਹਨਾਂ ਨੂੰ ਪਤਾ ਸਮੇਂ-ਸਮੇਂ ਤੋਂ ਕਈ ਵਾਰੀ ਕਮੈਂਟ ਕਰਕੇ ਵੀ ਜਾਂ ਗਰੁੱਪ ਦੇ ਵਿੱਚ ਮੈਸੇਜ ਕਰਕੇ ਜਾਂ ਪਰਸਨਲੀ ਕਾਲ ਕਰਕੇ ਵੀ ਦੱਸ ਦਿੰਦੇ ਆ, ਭਾਈ ਇੱਥੇ ਤੁਸੀਂ ਗਲਤ ਹੋ, ਇੱਥੇ ਤੁਹਾਨੂੰ ਇਹ ਚੀਜ਼ ਕਰਨੀ ਚਾਹੀਦੀ ਆ, ਕਿਉਂਕਿ ਇਹ ਕਿਹੜਾ ਕਿਸੇ ਇੱਕ ਬੰਦੇ ਦਾ ਕੰਮ ਆ। ਤੇ ਉਹ ਜੋ ਵੀ ਕੋਈ ਸੁਝਾਅ ਹੁੰਦਾ, ਉਹ ਉਹਦਾ ਸਵਾਗਤ ਕਰਦੇ ਆ ਆਪਾਂ। ਉਹ ਚੀਜ਼ ਨੂੰ ਆਪਾਂ ਨਾਲ ਦੀ ਨਾਲ ਉਹਦੇ ਤੇ ਚਰਚਾ ਕਰਦੇ ਆ ਵੀ ਭਾਈ ਠੀਕ ਆ, ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ। ਜਥੇਬੰਦੀ ਲੱਗੀ ਹੋਈ ਆ, ਲਗਾਤਾਰ ਲੱਗੀ ਹੋਈ ਆ, ਹਰ ਗੱਲ ਨੂੰ ਗਰੁੱਪ ਦੇ ਵਿੱਚ ਨਹੀਂ ਵੀ ਦੱਸਿਆ ਜਾਂਦਾ ਹੁੰਦਾ। ਇਸ ਕਰਕੇ ਤੁਸੀਂ ਸਾਰੇ ਇਸੇ ਤਰੀਕੇ ਦੇ ਨਾਲ ਬਾਈ ਸਾਥ ਬਣਾ ਕੇ ਰੱਖੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ
10 ਤਰੀਕ।
ਹਾਂ ਹਾਂ, ਉਹ ਤਾਂ ਬੋਲਣਾ। ਤੇ ਉਹਦਾ ਵੀ ਹੋ ਗਿਆ। ਤੇ ਜਿੰਨਾ ਤੁਸੀਂ ਇੱਥੇ ਇਕੱਠ ਵਿਖਾਓਗੇ, ਓਨੀ ਜਲਦੀ ਆਪਾਂ ਜਿਹੜੀਆਂ ਆਪਣਾ ਪੋਸਟਾਂ ਨੇ, ਆਪਣਾ ਰੁਜ਼ਗਾਰ ਆ, ਆਪਾਂ ਜੁਆਇਨਿੰਗ ਲੈਟਰ ਲੈ ਪਾਵਾਂਗੇ। ਇਸ ਕਰਕੇ ਆਉਣ ਵਾਲੀ 10 ਤਰੀਕ ਨੂੰ, 10 ਨਵੰਬਰ ਨੂੰ ਵੱਡਾ ਇਕੱਠ ਵੀ ਰੱਖਿਆ ਹੋਇਆ। ਤੁਸੀਂ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਤੇ ਠੰਡ ਦਾ ਸਮਾਂ ਵੀ ਆ, ਥੋੜਾ ਜਿਹਾ ਆਪਣਾ ਅਰੇਂਜ ਕਰਕੇ ਆਇਓ, ਕੰਬਲ ਵਗੈਰਾ ਦਾ ਅਰੇਂਜ।